7 ਮਈ ਦਿਨ ਬੁੱਧਵਾਰ ਨੂੰ ਮੋਹਾਲੀ ਦੇ ਫੇਸ 11 ਵਿੱਚ ਸਥਿਤ ਪੁਲਿਸ ਥਾਣੇ ਦਾ ਕੀਤਾ ਜਾਵੇਗਾ ਘਿਰਾਓ। ਦੋ ਮਹਿਲਾਵਾਂ ਦੀ ਗੁਰਦੁਆਰਾ ਸਾਹਿਬ ਵਿੱਚ ਹੋਈ ਕੁੱਟਮਾਰ ਦੇ ਮਾਮਲੇ ਵਿੱਚ ਨਹੀਂ ਹੋਈ ਕੋਈ ਕਾਰਵਾਈ, ਪੀੜਤ ਪਰਿਵਾਰਾਂ ਨੇ ਘਿਰਾਓ ਕਰਨ ਦਾ ਲਿਆ ਫੈਸਲਾ। ਪੀੜਤ ਪਰਿਵਾਰ ਨੂੰ ਫੋਨ ਤੇ ਫੈਸਲਾ ਕਰਨ ਦੇ ਦਬਾਅ ਪਾਉਣ ਅਤੇ ਧਮਕੀਆਂ ਦਿੰਦੇ ਪੁਲਿਸ ਕਰਮਚਾਰੀ ਦੀ ਆਡੀਓ ਕੀਤੀ ਜਾਰੀ। ਪੰਜਾਬ ਦੀਆਂ ਸਮੂਹ ਜਥੇਬੰਦੀਆਂ ਨੂੰ ਘਿਰਾਓ ਵਿੱਚ ਸ਼ਾਮਿਲ ਹੋਣ ਦੀ ਮੋਰਚਾ ਆਗੂਆਂ ਨੇ ਕੀਤੀ ਅਪੀਲ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ, ਜਨਰਲ ਸੈਕਟਰੀ ਮਾਸਟਰ ਬਨਵਾਰੀ ਲਾਲ ਅਤੇ ਮੁੱਖ ਸਲਾਹਕਾਰ ਹਰਨੇਕ ਸਿੰਘ ਮਲੋਆ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਮਿਤੀ 20 ਅਪ੍ਰੈਲ 2025 ਨੂੰ ਗੁਰਦੁਆਰਾ ਭਗਤ ਨਾਮਦੇਵ ਜੀ ਫੇਸ 11 ਵਿੱਚ ਪ੍ਰਧਾਨ ਮਨਮੋਹਨ ਸਿੰਘ ਲੰਗ ਦੀ ਮੌਜੂਦਗੀ ਵਿੱਚ ਕਮੇਟੀ ਮੈਂਬਰਾਂ ਨੇ ਦਿਹਾੜੀ ਤੇ ਰੋਟੀਆਂ ਬਣਾਉਣ ਆਈਆਂ ਦੋ ਮਹਿਲਾਵਾਂ ਸੋਨੀਆ ਰਾਣੀ, ਸਰੋਜ ਰਾਣੀ ਅਤੇ ਉਹਨਾਂ ਦੀਆਂ ਦੋ ਬੱਚਿਆਂ ਦੀ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਦੀ ਦੋ ਕਟੋਰੀ ਖੀਰ ਮੰਗਣ ਤੇ ਸਿਰ ਵਿੱਚ ਜੁੱਤੀਆਂ ਮਾਰ ਕੇ ਕੁੱਟਮਾਰ ਹੋਈ ਸੀ। ਉਸ ਦਾ ਮੋਬਾਈਲ ਵੀ ਖੋਹ ਲਿਆ ਗਿਆ, ਜਿਸ ਵਿੱਚ ਜ਼ਰੂਰੀ ਦਸਤਾਵੇਜ਼ ਹਨ। ਦਿਹਾੜੀ ਦੇ ਬਣਦੇ ਪੈਸੇ ਵੀ ਨਹੀਂ ਦਿੱਤੇ ਗਏ, ਜਿਸ ਦੀ ਸ਼ਿਕਾਇਤ ਮੋਹਾਲੀ ਦੇ ਫੇਸ 11 ਦੇ ਥਾਣੇ ਵਿੱਚ ਸ਼ਿਕਾਇਤ ਨੰਬਰ 734/20 ਅਪ੍ਰੈਲ 2025 ਦਰਜ ਕਰਵਾਈ ਗਈ ਸੀ। ਪਰ ਪੁਲਿਸ ਪੀੜਿਤ ਨੂੰ ਇਨਸਾਫ ਦਿਵਾਉਣ ਦੀ ਬਜਾਏ ਦੋਸ਼ੀਆਂ ਦਾ ਸਾਥ ਦੇ ਰਹੀ ਹੈ। ਇਸ ਦੀ ਸ਼ਿਕਾਇਤ ਧਾਰਮਿਕ ਜਥੇਬੰਦੀਆਂ ਕੋਲ ਵੀ ਕੀਤੀ ਗਈ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਨੂੰ ਵੀ ਇੱਕ ਦਰਖਾਸਤ ਭੇਜੀ ਗਈ ਸੀ, ਪਰ ਕਿਸੇ ਪਾਸੇ ਤੋਂ ਕੋਈ ਕਾਰਵਾਈ ਨਹੀਂ ਹੋਈ, ਜਿਸ ਤੇ ਪੀੜਿਤ ਪਰਿਵਾਰ ਨੇ ਮੋਰਚਾ ਆਗੂਆਂ ਨਾਲ ਮਿਲ ਕੇ ਮਿਤੀ 7 ਮਈ 2025 ਦਿਨ ਬੁੱਧਵਾਰ ਨੂੰ ਸਵੇਰੇ 11 ਵਜੇ ਥਾਣਾ ਫੇਸ 11 ਦਾ ਘਿਰਾਓ ਕਰਨ ਦਾ ਐਲਾਨ ਕੀਤਾ ਹੈ, ਜਿਸ ਵਿੱਚ ਵੱਖ-ਵੱਖ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਜਥੇਬੰਦੀਆਂ ਨੂੰ ਪਹੁੰਚਣ ਦੀ ਅਪੀਲ ਕੀਤੀ ਗਈ ਹੈ। ਇੱਥੇ ਇਹ ਦੱਸਣਯੋਗ ਹੈ ਕਿ ਮਹਿਲਾ ਸੋਨੀਆ ਰਾਣੀ ਦੇ ਬੇਟੇ ਦਮਨਪ੍ਰੀਤ ਦੀ ਨਵੰਬਰ 2024 ਵਿੱਚ ਪ੍ਰਵਾਸੀਆਂ ਵੱਲੋਂ ਪਿੰਡ ਕੁੰਬੜਾ ਵਿੱਚ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦਾ ਅੱਜ ਤੱਕ ਇਨਸਾਫ ਨਹੀਂ ਹੋਇਆ। ਆਪਣੇ ਬੇਟੇ ਦੇ ਇਨਸਾਫ ਲਈ ਇਹ ਮਹਿਲਾ ਦਰ-ਦਰ ਭਟਕ ਰਹੀ ਹੈ। ਇਸ ਮੀਟਿੰਗ ਵਿੱਚ ਪੀੜਿਤ ਪਰਿਵਾਰ ਨੇ ਪੁਲਿਸ ਵੱਲੋਂ ਫੋਨ ਤੇ ਫੈਸਲਾ ਕਰਨ ਲਈ ਬਾਰ-ਬਾਰ ਦਬਾਅ ਪਾਉਣ ਅਤੇ ਧਮਕੀਆਂ ਦਿੰਦਿਆਂ ਦੀ ਇੱਕ ਆਡੀਓ ਵੀ ਜਾਰੀ ਕੀਤੀ। ਇਸ ਮੌਕੇ ਅਵਤਾਰ ਸਿੰਘ, ਬਲਜਿੰਦਰ ਸਿੰਘ, ਗੁਰਪ੍ਰੀਤ ਸਿੰਘ, ਬਲਵਿੰਦਰ ਸਿੰਘ, ਰਾਜੇਸ਼ ਕੁਮਾਰ, ਕਰਮਜੀਤ ਸਿੰਘ, ਰਾਜਨ, ਮੰਜੂ, ਕਮਲਾ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਆਗੂਆਂ ਅਤੇ ਪੀੜਤ ਮਹਿਲਾ ਨੇ ਸਾਡੇ ਚੈਨਲ ਦੀ ਟੀਮ ਨਾਲ ਜੋ ਗੱਲਬਾਤ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪ੍ਰੈਸ ਰਾਹੀਂ ਦੱਸਣਾ ਚਾਹੁੰਦੇ ਹਾਂ, ਜੋ ਸਾਡਾ ਐਸਸੀ ਬੀਸੀ ਮਹਾਂ ਪੰਚਾਇਤ ਪੰਜਾਬ ਵੱਲੋਂ ਫੇਸ 7 ਦੀਆਂ ਲਾਈਟਾਂ ਕੋਲੇ ਧਰਨਾ ਲਗਭਗ 1.5 ਸਾਲ ਤੋਂ ਚੱਲ ਰਿਹਾ ਹੈ, ਜਿੱਥੇ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਮਾਨਯੋਗ ਅਦਾਲਤ ਦਾ ਵੀ ਕੁੰਡਾ ਖੜਕਾਇਆ ਤੇ ਹੋਰ ਵੀ ਜਿਹੜੀ ਹੈ ਚਾਰਾ ਰਜੋਈ ਅਸੀਂ ਕਰ ਰਹੇ ਨੇ। ਉਸ ਦੇ ਨਾਲ ਨਾਲ ਹੀ ਐਸਸੀ ਤੇ ਬੀਸੀ ਲੋਕ, ਜਿਹੜੇ ਪਛੜੇ ਵਰਗ ਦੇ, ਪਛੜੀ ਸ਼੍ਰੇਣੀਆਂ ਦੇ ਲੋਕ ਨੇ, ਦੱਬੇ ਕੁਚਲੇ ਲੋਕ ਨੇ, ਜਿਨ੍ਹਾਂ ਦੀ ਆਵਾਜ਼ ਸਰਕਾਰ ਤੱਕ, ਪ੍ਰਸ਼ਾਸਨ ਤੱਕ ਨਹੀਂ ਜਾਂਦੀ, ਉਹ ਇੱਥੇ ਮੋਰਚੇ ਤੇ ਆਪਣੀਆਂ ਸਮੱਸਿਆਵਾਂ ਲੈ ਕੇ ਆ ਜਾਂਦੇ ਨੇ। ਜਿਵੇਂ ਗੱਲ ਕਰ ਲਈਏ ਪਿੰਡ ਕੁੰਬੜੇ ਤੋਂ ਸਾਡੇ ਸੋਨੀਆ ਰਾਣੀ ਜੀ ਹੈ ਤੇ ਉਹਨਾਂ ਦੀ ਜਿਹੜੀ ਹੈ ਗੁਰਦੁਆਰਾ ਭਗਤ ਨਾਮਦੇਵ ਫੇਸ 11 ਚ 20 ਤਰੀਕ ਨੂੰ ਮਾਰਕੁੱਟ ਹੁੰਦੀ ਹੈ ਤੇ ਉਹ ਸਿਰਫ ਦਾ ਸਿਰਫ ਦਿਹਾੜੀ ਤੇ ਰੋਟੀ ਦਾ ਲੰਗਰ ਬਣਾਉਣ ਜਿਹੜੀ ਹੈ ਦਿਹਾੜੀ ਤੇ ਗਈਆਂ ਵੇ ਸੀ, ਦੋਨੇ ਭੈਣਾਂ ਤੇ ਦੋਨੇ ਬੱਚੀਆਂ ਤੇ ਹੋਰ ਵੀ ਲੰਗਰੀ ਹੈ ਸੀ। ਤੇ ਜਦੋਂ ਲੰਗਰ ਬਣਾ ਦਿੰਦੇ ਆ, ਦੁਪਹਿਰ ਨੂੰ 2:30 ਵਜੇ ਜਦੋਂ ਘਰ ਵਾਸਤੇ ਆਪਣੇ ਖਾਣ ਵਾਸਤੇ ਰੋਟੀ ਲਿਫਾਫੇ 'ਚ ਕਹਿੰਦੇ ਵੀ ਸਾਨੂੰ ਲਿਫਾਫੇ 'ਚ ਰੋਟੀ ਪਾ ਦਿਓ ਜੀ, ਅਸੀਂ ਘਰੇ ਜਾ ਕੇ ਖਾ ਲਾਂਗੇ ਤੇ ਸਾਡੀ ਮਿਹਨਤਨਾਮਾ ਦੇ ਦਿਓ, ਤਾਂ ਉੱਥੇ ਦੇ ਅਕੌਥੀ ਸੇਵਾਦਾਰਾਂ ਨੇ ਜਿਹੜੇ ਬੁਰੀ ਤਰ੍ਹਾਂ ਇਹਨਾਂ ਦੀ ਇੱਕ ਲੰਗਰ ਖੀਰ ਮੰਗਣ ਦੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਬੱਚਿਆਂ ਦੀ ਮਾਰਕੁੱਟ ਕੀਤੀ ਗਈ, ਸੋਨੀਆ ਰਾਣੀ ਦੀ ਮਾਰਕੁੱਟ ਕੀਤੀ ਗਈ, ਉਹਦੀ ਭੈਣ ਦੀ ਮਾਰਕੁੱਟ ਕੀਤੀ ਗਈ ਜੁੱਤੀਆਂ ਨਾਲ। ਤੇ ਨਾਲ ਇੱਕ ਜਿਹੜਾ ਹੈ ਕੀਮਤੀ ਫੋਨ, ਜਿਹਦੇ 'ਚ ਬਹੁਤ ਸਾਰੇ ਡਾਕੂਮੈਂਟ ਸੀ। ਜਿਵੇਂ ਇਸ ਬੀਬੀ ਦਾ ਬੱਚਾ ਪ੍ਰਵਾਸੀ ਮਜ਼ਦੂਰਾਂ ਨੇ ਪਿਛਲੇ 11ਵੇਂ ਮਹੀਨੇ 'ਚ 13 ਤਰੀਕ ਨੂੰ ਬਹੁਤ ਬੁਰੀ ਬੇਰਹਿਮੀ ਨਾਲ ਮਾਰ ਦਿੱਤਾ ਸੀ, ਜਿਹਦਾ ਏਅਰਪੋਰਟ ਰੋਡ ਵੀ ਜਾਮ ਕਰਨਾ ਪਿਆ। ਇਹ ਬੀਬੀ ਪਹਿਲਾਂ ਹੀ ਪੀੜਤ ਸੀ, ਜਿਹੜੇ ਕੇਸ ਨੂੰ ਅਸੀਂ ਲੜ ਰਹੇ ਹਾਂ ਹਾਲੇ ਅੱਗੇ। ਉਸ ਦੇ ਵਿੱਚ ਜਿਹੜਾ ਫੋਨ 'ਚ ਬਹੁਤ ਸਾਰੇ ਸਬੂਤ ਸੀ ਇਸ ਕੇਸ ਦੇ ਰਿਲੇਟਡ, ਜਿਹੜੇ ਉਸ ਫੋਨ 'ਚ ਹੈਗੇ। ਅਸੀਂ ਇਸ ਮੈਟਰ ਨੂੰ ਲੈ ਕੇ ਮੈਂ ਖੁਦ ਜਾ ਕੇ ਲੇਡੀਜ਼ ਜਿਹੜੀਆਂ ਉੱਥੇ ਛੜਾਈਆਂ 20 ਤਰੀਕ ਨੂੰ, ਛੜਾ ਕੇ ਪੀਸੀਆਰ ਬੁਲਾਈ, ਥਾਣੇ 'ਚ ਦਰਖਾਸਤ ਦਈ, ਪਰ ਥਾਣੇ ਦੇ ਜਿਹੜੇ ਕਰਮਚਾਰੀ ਨੇ ਉਹ ਜਮਾ ਅੱਖਾਂ ਮੀਚ ਕੇ ਕੰਨ ਬੰਦ ਕਰਕੇ ਬੈਠੇ ਨੇ। ਜਿਨ੍ਹਾਂ ਕੋਲ ਪਰਿਵਾਰ ਨੂੰ ਲੈ ਕੇ ਮੈਂ ਖੁਦ ਦੋ ਵਾਰੀ ਜਾਇਆ, ਦੋ ਵਾਰੀ ਸਿਰਫ ਆਨੇ ਦੇ ਬਹਾਨੇ ਹੈ। ਜਦੋਂ ਆ ਤੁਹਾਨੂੰ ਇੱਕ ਰਿਕਾਰਡਿੰਗ ਭੇਜਦੇ ਆ, ਉੱਥੇ ਦਾ ਜਿਹੜਾ ਤਫਤੀਸ਼ੀ ਅਫਸਰ ਦੀ ਉਹਦੀ ਰਿਕਾਰਡਿੰਗ ਹੈ, ਜਿਸ ਵਿੱਚ ਬੀਬੀ ਨੂੰ ਕਹਿ ਰਿਹਾ ਵੀ ਸੌਰੀ ਫੀਲ ਕਰਾ ਸਕਦੇ ਆ, ਮੰਨ ਸਕਦੇ ਆ, ਤੁਹਾਡੇ ਪੇਮੈਂਟ ਜਿਹੜੀ ਹੈ ਮੋਬਾਈਲ ਦੀ ਪੇਮੈਂਟ ਦਵਾ ਸਕਦੇ, ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ। ਤੇ ਸਾਡੀਆਂ ਸਰਕਾਰਾਂ ਕਹਿੰਦੀਆਂ ਸੀ ਔਰਤਾਂ ਦਾ ਬਹੁਤ ਵੱਡਾ ਜਿਹੜਾ ਸਤਿਕਾਰ ਹੋਣਾ ਚਾਹੀਦਾ, ਅਸੀਂ ਵੀ ਕਰਦੇ ਹਾਂ ਸਤਿਕਾਰ, ਸਤਿਕਾਰ ਹੋਣਾ ਚਾਹੀਦਾ। ਥਾਣੇ 'ਚ ਬੀਬੀਆਂ ਨੂੰ ਬਾਰ-ਬਾਰ ਬੁਲਾਇਆ ਨਹੀਂ ਜਾਊਗਾ ਤੇ ਜਿਹੜੇ ਲੇਡੀਜ਼ ਕੇਸ ਨੇ ਉਹ ਲੇਡੀਜ਼ ਜਿਹੜੀ ਹੈਗੀ ਉਹ ਡੀਲ ਕਰੂਗੀ। ਪਰ ਲੇਕਿਨ ਇੱਕ ਥਾਣੇਦਾਰ, ਇੱਕ ਏਐਸਆਈ ਕਿਵੇਂ ਬੀਬੀ ਨੂੰ ਡਰਾਉਂਦਾ ਤੇ ਧਮਕਾਉਂਦਾ ਤੇ ਕਹਿੰਦਾ, ਸਾਰੀਆਂ ਗੱਲਾਂ ਤੁਹਾਡੇ ਕੋਲੇ ਰਿਕਾਰਡਿੰਗ 'ਚ ਚੱਲੂਗੀਆਂ, ਅਸੀਂ ਰਿਕਾਰਡਿੰਗ ਸਾਡੇ ਕੋਲੇ ਹੈਗੀ ਉਸਦੀ। ਤੇ ਸੋਨੀਆ ਰਾਣੀ ਨੇ ਅੱਜ ਇਹ ਤਹੱਈਆ ਕੀਤਾ, ਬਲਵਿੰਦਰ ਸਿੰਘ ਨੇ, ਉਹਦੇ ਬੱਚਿਆਂ ਨੇ, ਵੀ ਜੇਕਰ ਸਾਨੂੰ ਹੁਣ 10 ਦਿਨ 'ਚ ਇਨਸਾਫ ਨਹੀਂ, ਨਿਆਂ ਨਹੀਂ ਮਿਲਿਆ, ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਹੋਈ, ਤਾਂ ਅਸੀਂ ਬੁੱਧਵਾਰ 7 ਤਰੀਕ ਦਿਨ ਬੁੱਧਵਾਰ ਨੂੰ 11:30 ਵਜੇ 11 ਫੇਸ ਥਾਣੇ ਦਾ ਘਿਰਾਓ ਕਰਾਂਗੇ। ਨਾਲੇ ਉੱਥੇ ਬੀਬੀ ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਲੈ ਕੇ 11 ਫੇਸ ਥਾਣੇ ਦੇ ਮੂਹਰੇ ਬੈਠੂਗੀ, ਜਿਸ ਦੀ ਜ਼ਿੰਮੇਵਾਰੀ ਇੱਥੇ ਦੇ ਡੀਸੀ ਦੀ, ਇੱਥੇ ਦੇ ਐਸਐਸਪੀ ਦੀ, ਮਾਨਯੋਗ ਪੰਜਾਬ ਦੇ ਡੀਜੀਪੀ ਦੀ ਤੇ ਉਸਦੇ ਐਸਐਚਓ ਦੀ ਸੰਬੰਧਿਤ ਦੀ ਹੋਵੇਗੀ। ਜੇ ਕੋਈ ਵੀ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਤੇ ਬੀਬੀ ਦਾ ਕੋਈ ਵੀ ਕਿਸੇ ਤਰ੍ਹਾਂ ਤੇ ਇਸ ਪਰਿਵਾਰ ਨੂੰ ਲੈ ਕੇ ਅਸੀਂ ਜਿਹੜਾ ਮੋਰਚੇ ਆਗੂ ਸਾਹਿਬਾਨ ਸਾਡੇ ਪ੍ਰਿੰਸੀਪਲ ਬਨਵਾਰੀ ਲਾਲ ਜੀ, ਹਰਨੇਕ ਸਿੰਘ ਜੀ ਬਲੋਆ, ਕਰਮਜੀਤ ਸਿੰਘ ਜੀ, ਹੋਰ ਸਾਰੇ ਸਾਡੇ ਸਾਥੀ ਸੱਜਣ ਉਹਦੀ ਪੂਰੀ ਅਗਵਾਈ ਕਰਨਗੇ ਤੇ ਪੂਰੀ ਜਿਹੜੀ ਸਪੋਰਟ ਕਰਨਗੇ, ਤਾਂ ਕਿ ਗਰੀਬਾਂ ਨੂੰ, ਲੋਕਾਂ ਨੂੰ ਇਨਸਾਫ ਲੈਣ ਵਾਸਤੇ ਹਰ ਪਾਸੇ ਹਰ ਪੱਖੋਂ ਮੋਰਚਾ ਤਿਆਰ ਬਰ ਤਿਆਰ ਬੈਠਿਆ। ਤੇ ਮੈਂ ਇਦਾਂ ਹੀ ਕਹਿੰਦਾ ਹੋਇਆ ਤੁਹਾਡੇ ਰਾਹੀਂ ਇਹ ਚੇਤਾਵਨੀ ਦਿੰਦੇ ਆ ਇੱਕ ਹਫ਼ਤੇ ਦੀ, ਜੇਕਰ ਹਫ਼ਤੇ 'ਚ ਨਹੀਂ ਇਹ ਕਾਰਵਾਈ ਹੁੰਦੀ ਤਾਂ ਬੁੱਧਵਾਰ ਨੂੰ 11 ਫੇਸ ਥਾਣੇ ਦੇ ਮੂਹਰੇ ਬੀਬੀ ਆਪਣੇ ਪਰਿਵਾਰ ਲੈ ਕੇ ਬੈਠੂਗੀ। ਜਦੋਂ ਤੱਕ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਜਿਹੜਾ ਧਰਨਾ ਚੱਲਦਾ ਰਹੂਗਾ, ਜਿਹੜਾ ਪਿੱਟ ਸਿਆਪਾ 11 ਫੇਸ ਦੀ ਪੁਲਿਸ ਦਾ ਹੋਊਗਾ, ਜਿਸ ਦੀ ਰਿਕਾਰਡਿੰਗ ਤੁਹਾਨੂੰ ਅੱਜ ਦੇ ਰਹੇ ਹਾਂ, ਉਹ ਖਬਰ 'ਚ ਚੱਲ ਜੂਗੀ ਵੀ ਸੋਨੀਆ ਰਾਣੀ ਕੀ ਕਹਿ ਰਹੀ ਹੈ, ਅੱਗੇ ਜਿਹੜਾ ਥਾਣੇਦਾਰ ਹੈ, ਤਫਤੀਸ਼ੀ ਅਫਸਰ ਹੈ, ਉਹ ਕੀ ਕਹਿ ਰਿਹਾ, ਉਹ ਤੁਹਾਡੀ ਰਿਕਾਰਡਿੰਗ ਤੁਹਾਨੂੰ ਸਾਹਮਣੇ ਤੁਹਾਡੇ ਦਿਖਾ ਦਾਂਗੇ। ਤੇ ਮੈਂ ਇੰਨਾ ਹੀ ਕਹਿੰਦਾ ਹੋਇਆ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਸੋਨੀਆ ਰਾਣੀ ਨੂੰ ਇਨਸਾਫ ਨਿਆਂ ਦਿਵਾਉਣ ਵਾਸਤੇ 11 ਫੇਸ ਥਾਣੇ ਦੇ ਮੂਹਰੇ ਬੁੱਧਵਾਰ ਨੂੰ 7 ਤਰੀਕ ਨੂੰ 11 ਵਜੇ ਥਾਣੇ ਤੇ 11 ਚ ਪਹੁੰਚੋ। ਜਿਹੜੀਆਂ ਵੀ ਬੀਬੀਆਂ ਦੀਆਂ ਮਦਦ ਕਰ ਸਕਦੀਆਂ, ਉਸ ਬੱਚੇ ਨੂੰ ਜਿਹੜੀ ਪੀੜਤ ਔਰਤ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ, ਉਹਨੂੰ ਨਿਆਂ ਇਨਸਾਫ ਦਿਵਾਉਣ ਵਾਸਤੇ ਸ਼ਾਮਲ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਮੈਨੂੰ ਇਬ ਨਾ ਇਨਸਾਫ ਮਿਲਿਆ ਜੀ, ਮੈਂ 7 ਤਰੀਕ ਨੂੰ ਦਿਨ ਬੁੱਧਵਾਰ ਨੂੰ ਆਪਣੀ ਬੱਚੀਆਂ ਦੋਵੇਂ ਜਿਨ੍ਹਾਂ ਦੀ ਮਾਰ ਕੁੱਟ ਹੋਈ ਹੈ, ਮੈਂ ਆਪਣੀ ਦੋਨੇ ਬੱਚੀਆਂ ਨੂੰ ਉੱਥੇ ਲੈ ਕੇ 8 11 ਫੇਸ ਥਾਣੇ ਦੇ ਮੂਹਰੇ ਬੈਠੂੰਗੀ ਜੀ। ਇਹਨਾਂ ਨੂੰ ਭੁੱਖ ਹੜਤਾਲ ਤੇ ਹੀ ਬਿਠਾਵਾਂਗੀ ਜਦ ਤੱਕ ਮੈਨੂੰ ਇਨਸਾਫ ਨਹੀਂ ਮਿਲੇਗਾ। ਪਹਿਲਾਂ ਵੀ ਮੈਨੂੰ ਸਰਕਾਰਾਂ ਨੇ ਵਾਅਦੇ ਕਰਕੇ, ਪੁਲਿਸ ਪ੍ਰਸ਼ਾਸਨ ਨੇ ਮੇਰੇ ਨਾਲ ਵਾਅਦੇ ਕਰਕੇ, ਵੱਡੇ ਵੱਡੇ ਵਾਅਦੇ ਕਰਕੇ ਮੈਨੂੰ ਉਹ ਪੂਰਾ ਕੋਈ ਵਾਅਦਾ ਪੂਰਾ ਨਹੀਂ ਕਰਿਆ ਜੀ। ਹੁਣ ਵੀ ਜੇ ਮੈਨੂੰ ਨਾ ਇਨਸਾਫ ਮਿਲਿਆ ਜੀ, ਆਪਣੀਆਂ ਬੇਟੀਆਂ, ਦੋਨੇ ਬੇਟੀਆਂ ਨੂੰ ਉੱਥੇ ਭੁੱਖ ਹੜਤਾਲ ਤੇ ਬਿਠਾਵਾਂਗੀ ਜੀ, ਜੇ ਮੈਨੂੰ ਇਨਸਾਫ ਨਾ ਮਿਲਿਆ ਜੀ।
ਨੂੰ।
ਬਾਕੀ ਮੈਂ ਜੀ ਉਨ ਸਰਕਾਰਾਂ ਨੂੰ, ਉਨ ਜਥੇਬੰਦੀਆਂ ਨੂੰ ਬੇਨਤੀ ਕਰਨਾ ਚਾਹੁੰਦੀ ਹੈਗੀ, ਜਿਨ੍ਹਾਂ ਨੇ ਪਹਿਲਾਂ ਵੀ ਮੇਰੇ ਦੋ 11ਵੇਂ ਮਹੀਨੇ ਦੀ 13 ਤਰੀਕ ਨੂੰ ਸਾਥ ਦਿੱਤਾ ਜੀ, ਜਿਵੇਂ ਬੇਟੇ ਦੀ, ਉਵੇਂ ਹੀ ਮੇਰਾ ਸਾਥ ਦੇਣ ਜੀ। ਮੈਂ ਬੇਨਤੀ ਕਰਦੀ ਹਾਂ ਜੀ, ਜਿਨ੍ਹਾਂ ਨੇ ਮੇਰਾ ਸਾਥ ਪਹਿਲਾਂ ਦਿਆ ਜੀ, ਹੁਣ ਵੀ ਮੇਰਾ ਸਾਥ ਦੇਣ ਜੀ। ਮੈਂ 11 ਵਜੇ ਜੀ ਇੱਥੇ ਬੁੱਧਵਾਰ ਨੂੰ ਜੀ
11 ਵਜੇ ਸੈਕਟਰ ਥਾਣੇ, 11 ਵਜੇ ਥਾਣੇ
11 ਫੇਸ ਥਾਣੇ ਦੇ ਮੂਹਰੇ ਬੈਠਾਂਗੀ ਜੀ ਆਪਣੇ ਦੋਨੇ ਬੇਟੀਆਂ ਨੂੰ ਲੈ ਕੇ ਜੀ, ਕਿਉਂਕਿ ਮੇਰੀ 5 ਤਰੀਕ ਗਵਾਹੀ ਹੈ ਜੀ ਕੇਸ ਦੀ। ਮੇਰਾ ਪੂਰਾ ਹੀ ਪੂਰੇ ਹੀ ਡਾਕੂਮੈਂਟ ਉਹਦੇ ਵਿੱਚ ਨੇ ਜੀ ਫੋਨ ਦੇ। ਜੇ ਮੈਨੂੰ ਹੁਣ ਫੋਨ ਨਾ ਮਿਲਿਆ ਜੀ, ਮੈਨੂੰ ਇਨਸਾਫ ਨਾ ਮਿਲਿਆ ਜੀ, ਤਾਂ ਮੈਂ ਉੱਥੇ ਹੀ ਬੈਠਾਂਗੀ ਜੀ ਜਿੰਨੇ ਦਿਨ, ਚਾਹੇ ਜਿੰਨੇ ਮਰਜ਼ੀ ਦਿਨ ਮੈਨੂੰ ਉੱਥੇ ਬੈਠਣਾ ਪਵੇ ਜੀ ਇਨਸਾਫ ਪਾਉਣ ਵਾਸਤੇ, ਜੇ ਮੈਨੂੰ ਹੁਣ ਵੀ ਇਨਸਾਫ ਨਾ ਮਿਲਿਆ ਜੀ।
ਜਿਹੜਾ ਚੋਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਰੇ ਨਿਹੰਗ ਜਥੇਬੰਦੀਆਂ ਨੂੰ, ਸਾਰੇ ਭਰਾਵਾਂ ਨੂੰ, ਸਮਾਜ ਸੇਵਕਾਂ ਨੂੰ ਬੇਨਤੀ ਕਰਦਾ ਕਿ ਇਹ ਬੀਬੀ ਦਾ ਸਾਥ ਦਿਓ। ਇਹ ਬੀਬੀ ਬਹੁਤ ਸਤਾਈ ਹੋਈ ਹੈ ਪਹਿਲਾਂ ਹੀ, ਕਿਉਂਕਿ ਇੱਕ ਦਾ ਇਹਦਾ ਨੌਜਵਾਨ ਬੱਚਾ ਮਾਰਿਆ ਗਿਆ, ਉਹ ਇੱਕੋ ਕਮਾਉਣ ਵਾਲਾ ਬੱਚਾ ਸੀ, ਉਹ ਮਾਰ ਦਿੱਤਾ ਗਿਆ ਸੀ। ਤੇ ਜਿੰਨੇ ਵੀ ਉਸ ਟਾਈਮ ਜਥੇਬੰਦੀਆਂ, ਸਿੰਘ ਸਾਹਿਬਾਨ, ਨਿਹੰਗ ਜਥੇਬੰਦੀਆਂ, ਸਾਰੇ ਇਹਨਾਂ ਨੇ ਸਾਥ ਦਿੱਤਾ ਤੇ ਹੁਣ ਵੀ ਦਿਆ ਜਾਵੇ। ਬਾਕੀ ਰਹੀ ਮੋਬਾਈਲ ਦੀ ਗੱਲ, ਜਿਹੜਾ ਮੋਬਾਈਲ ਹੈ ਜੀ ਉਹ ਬਹੁਤ ਹੀ ਕੀਮਤੀ ਮੋਬਾਈਲ ਹੈ, ਉਹਦੇ ਵਿੱਚ ਸਾਰੇ ਡਾਕੂਮੈਂਟਸ ਬੀਬੀ ਦੇ, ਉਹ ਬੱਚੇ ਦੇ ਵੀ ਸਾਰੇ ਉਹਦੇ ਵਿੱਚ ਇਨਵੋਲਵ ਹੈ ਤੇ ਜਾਣ ਬੁੱਝ ਕੇ ਨਹੀਂ ਦੇ ਦਿੱਤੇ ਜਾ ਰਿਹਾ ਮੋਬਾਈਲ। ਮੇਰੀ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਅੱਗੇ ਕਿ ਇਹਦਾ ਮੋਬਾਈਲ ਦਿੱਤਾ ਜਾਵੇ ਤਾਂ ਕਿ ਉਹਦੇ ਵਿੱਚ ਜ਼ਰੂਰੀ ਜ਼ਰੂਰੀ ਡਾਕੂਮੈਂਟਸ ਉਹਨਾਂ ਦਾ ਇਹਨੂੰ ਫਾਇਦਾ ਹੋ ਸਕੇ। ਬਾਕੀ ਬੇਨਤੀ ਹੈ ਕਿ ਬੀਬੀ ਬਹੁਤ ਹੀ ਸਤਾਈ ਹੋਈ ਹੈ, ਇਹ ਕੁਝ ਵੀ ਕਰ ਸਕਦੀ ਹੈ। ਇਹਦੇ ਬੱਚਿਆਂ ਨੂੰ ਕੁੱਟਿਆ ਗਿਆ, ਇਹਨੂੰ ਕੁੱਟਿਆ ਗਿਆ, ਬਹੁਤ ਵਿਚਾਰੀ ਨਿਆਂ ਨਿਆਂ ਦੀ ਦਰ ਠੋਕਰਾਂ ਖਾ ਰਹੀ ਹੈ। ਫਿਰ ਕਹਿੰਦੇ ਕੁੰਬੜਾ ਸਾਹਿਬ ਕੋਲ ਆਉਂਦੇ ਆ, ਜਿਹੜੇ ਸਤਾਏ ਹੋਏ ਲੋਕ ਜਿਹੜੇ ਕੁੰਬੜਾ ਸਾਹਿਬ ਕੋਲ ਨਾ ਆਉਣ ਫਿਰ ਕਿੱਥੇ ਜਾਣ? ਤੁਸੀਂ ਤਾਂ ਲੋਕ ਇਹਨਾਂ ਦੀ ਸੁਣਵਾਈ ਕਰਦੇ ਨਹੀਂ ਤੇ ਕੁੰਬੜਾ ਸਾਹਿਬ ਕੋਲ ਨਾ ਆਉਣ ਹੋਰ ਕਿੱਥੇ ਜਾਣ? ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਜੀ। ਸੋ ਮੇਰੀ ਹੱਥ ਬੰਨ੍ਹ ਕੇ ਸਾਰੇ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਇਸ ਬੀਬੀ ਦਾ ਵਿਚਾਰੇ ਦਾ ਬਹੁਤ ਟਾਈਮ ਲੰਘ ਚੁੱਕਾ, ਬਹੁਤ ਇਹ ਦੁੱਖ ਝੱਲ ਰਹੀ ਹੈ ਤੇ ਇਹਦਾ ਸਾਥ ਦਿੱਤਾ ਜਾਵੇ। 7 ਤਰੀਕ ਦਿਨ ਬੁੱਧਵਾਰ ਨੂੰ ਇਹ ਥਾਣੇ ਦੇ ਬਾਹਰ ਬੈਠੇਗੀ ਆਪਣੇ ਪਰਿਵਾਰ ਨੂੰ ਲੈ ਕੇ, ਉੱਥੇ ਕੁਝ ਵੀ ਹੋ ਸਕਦਾ ਜੀ, ਉਹ ਸਾਰਾ ਪ੍ਰਸ਼ਾਸਨ ਜ਼ਿੰਮੇਦਾਰ ਹੋਏਗਾ। ਜੈ ਭੀਮ, ਜੈ ਭਾਰਤ।
ਮੈਂ ਮਾਸਟਰ ਬਨਵਾਰੀ ਲਾਲ, ਆਗੂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦਾ, ਸਰਕਾਰ ਨੂੰ ਇਹ ਬੇਨਤੀ ਕਰਨਾ ਔਰ ਉੱਥੋਂ ਦਾ ਜਿਹੜਾ ਥਾਣਾ ਹੈ ਮੌਜੂਦਾ 11 ਫੇਸ ਵਾਲਾ, ਉੱਥੋਂ ਦਾ ਜਿਹੜਾ ਤਫਤੀਸ਼ੀ ਆਫੀਸਰ ਆ ਜਿਹਦੇ ਕੋਲ ਇਹ ਸੋਨੀਆ ਰਾਣਾ ਦਾ ਕੇਸ ਆ, ਉਸ ਕੇਸ ਨੂੰ ਜਲਦੀ ਤੋਂ ਜਲਦੀ ਹੱਲ ਕਰੇ। ਜੇ ਇਹ ਕੇਸ 7 ਤਰੀਕ ਤੱਕ ਹੱਲ ਨਾ ਹੋਇਆ ਤੇ ਇਹ ਬੀਬੀ ਜਿਹੜੀ ਹੈ ਆਪਣੇ ਬੱਚਿਆਂ ਦੇ ਸਮੇਤ ਥਾਣੇ ਦੇ ਬਾਹਰ ਧਰਨਾ ਦੇਵੇਗੀ ਔਰ ਬਾਕੀ ਜਥੇਬੰਦੀਆਂ ਇਹਦਾ ਸਾਥ ਦੇਣਗੀਆਂ, ਉਨੇ ਚਿਰ ਤੱਕ ਇਹਦਾ ਸਾਥ ਦੇਣਗੀਆਂ ਜਿੰਨੇ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ। ਇਹ ਕੋਈ ਕੇਸ ਇੰਨਾ ਕੋਈ ਉਲਝਣ ਵਾਲਾ ਤੇ ਹੈ ਨਹੀਂ ਕਿ ਜਿਹੜਾ ਸੁਲਝਾਇਆ ਨਾ ਸਕੇ। ਇਹ ਕੇਸ ਤੇ 10-15 ਮਿੰਟਾਂ 'ਚ ਸੁਲਝਾਇਆ ਜਾ ਸਕਦਾ ਜੇਕਰ ਪੁਲਿਸ ਚਾਹਵੇ ਤਾਂ। ਇਸ ਲਈ ਪੁਲਿਸ ਨੂੰ ਇਹ ਬੇਨਤੀ ਹੈ ਕਿ ਇਸ ਰੌਲਾ ਗੋਲਾ ਪਾਉਣ ਤੋਂ ਪਹਿਲਾਂ ਹੀ ਇਹਦਾ ਕੇਸ ਹੱਲ ਕੀਤਾ ਜਾਵੇ। ਜੇ ਹੱਲ ਨਾ ਕੀਤਾ ਤੇ ਰੌਲਾ ਪਏਗਾ, ਰੌਲਾ ਪਾਉਣ ਨਾਲ ਪੁਲਿਸ ਦੀ ਬੇਇੱਜ਼ਤੀ ਹੁੰਦੀ ਆ ਔਰ ਆਮ ਲੋਕਾਂ ਦਾ ਜਿਹੜਾ ਵਾ ਉਹ ਟਾਈਮ ਵੇਸਟ ਹੁੰਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।